ਕਹਿੰਦੇ ਕਿਸਮਤ ਨੂੰ ਸਿਰਫ ਇੱਕ ਮੌਕਾ ਹੀ ਚਾਹੀਦਾ ਹੁੰਦਾ ਹੈ ਤੇ ਧਰਮਿੰਦਰ ਦੀ ਕਿਸਮਤ ਲਈ ਉਹ ਮੌਕਾ ਬਣਿਆ ਮਲੇਰਕੋਟਲੇ ਦਾ ਜੌਨ ਐਂਡ ਸਨ ਸਟੂਡੀਓ। ਉੱਥੇ ਖਿਚਵਾਈ ਇੱਕ ਫੋਟੋ ਨੇ ਇੰਨੀ ਧੱਕ ਪਾ ਦਿੱਤੀ ਕਿ ਬੰਬੇ ਵਾਲਿਆਂ ਦਾ ਧਿਆਨ ਉਹਨਾਂ ਦੇ ਵੱਲ ਖਿੱਚਿਆ ਗਿਆ।
ਤੇ ਮੇਰੇ ਗ੍ਰੈਂਡਫਾਦਰ ਜੌਨ ਮੁਹੰਮਦ ਨੇ ਉਹਨਾਂ ਦੀਆਂ ਫੋਟੋ ਖਿੱਚੀ, ਜਿਹੜੀਆਂ ਫੋਟੋਆਂ ਉਹ ਸਿਲੈਕਟ ਹੋ ਗਈਆਂ ਤੇ ਉਹ ਐਜ਼ ਏ ਹੀਰੋ ਬੰਬੇ ਚਲੇ ਗਏ। ਅਮਰੀਕਨ ਟਿਊਬਵੈੱਲ ਕੰਪਨੀ ਦੇ ਵਿੱਚ ਜੌਬ ਕਰਦੇ ਥੇ ਤੇ ਉਹ ਅਕਸਰ ਦੁਕਾਨ ਦੇ ਉੱਪਰ ਆਉਂਦੇ ਰਹੇ ਤੇ ਦਾਦਾ ਨੂੰ ਕਹਿ ਰਹੇ ਤੇ ਵੀ ਮੇਰੀਆਂ ਫੋਟੋਆਂ ਖਿੱਚੋ, ਮੈਨੇ ਵੀ ਹੀਰੋ ਬਣਨਾ ਹੈ। ਉਹ ਜ਼ਿਆਦਾ ਆਪਣਾ ਉਸ ਟਾਈਮ ਆਪਣੇ ਦਲੀਪ ਕੁਮਾਰ ਸਾਹਿਬ ਦੇ ਫੈਨ ਥੇ। ਜੋ ਵੀ ਮਲੇਰਕੋਟਲੇ ਤੋਂ ਆਉਂਦਾ ਥਾ ਤਾਂ ਉਹਦਾ ਹਰ ਇੱਕ ਦਾ ਇੱਜ਼ਤ ਮਾਨ ਕਰਦੇ ਤੇ। ਅਗਰ ਹੀਰੋ ਸਾਹਿਬ ਨਹੀਂ ਹੁੰਦੇ ਤੇ ਆਊਟਡੋਰ ਸ਼ੂਟਿੰਗ 'ਤੇ ਹੁੰਦੇ ਤੇ, ਤਾਂ ਲੇਕਿਨ ਘਰ ਵਾਲਿਆਂ ਨੂੰ ਇਹ ਪਤਾ ਤਾ ਵੀ ਦੱਸਿਆ ਤਾਂ ਵੀ ਜੋ ਵੀ ਕੋਈ ਮਲੇਰਕੋਟਲੇ ਤੋਂ ਆਵੇ ਤਾਂ ਉਹਦਾ ਇੱਜ਼ਤ ਮਾਨ ਕਰਨਾ ਹੈ, ਚਾਹ ਪਾਣੀ ਪੁੱਛਣਾ ਹੈ ਤੇ ਖਾਣਾ ਵੀ ਖਿਲਾਉਣਾ ਉਹਨਾਂ ਨੂੰ। ਧਰਮ ਜੀ ਇਹਨਾਂ ਦੀ ਦੁਕਾਨ ਤੋਂ ਸਿਲੈਕਟ ਹੋ ਕੇ ਗਏ ਨੇ, ਫੋਟੋ ਉਹਨਾਂ ਦੀਆਂ ਸਿਲੈਕਟ ਹੋਈਆਂ ਨੇ, ਤਾਂ ਫਿਰ ਇੱਕ ਤਰ੍ਹਾਂ ਦੀ ਹੋੜ ਜਿਹੀ ਲੱਗ ਗਈ। ਜਦ ਵੀ ਕੋਈ ਕੰਟੈਸਟ ਹੁੰਦਾ ਤਾਂ ਫਿਲਮ ਫੇਅਰ ਵਾਲਿਆਂ ਦਾ, ਤਾਂ ਉਸ ਟਾਈਮ ਦੁਕਾਨ ਦੇ ਉੱਪਰ ਰਸ਼ ਹੋ ਜਾਂਦਾ ਤਾ ਲੋਕਾਂ, ਮੁੰਡੇ ਕੁੜੀਆਂ ਦਾ, ਕਿ ਅਸੀਂ ਵੀ ਉਹਨਾਂ ਦੀ ਤਰ੍ਹਾਂ ਹੀਰੋ ਬਣੀਏ।
ਕਹਿੰਦੇ ਕਿਸਮਤ ਨੂੰ ਸਿਰਫ ਇੱਕ ਮੌਕਾ ਹੀ ਚਾਹੀਦਾ ਹੁੰਦਾ ਹੈ ਤੇ ਧਰਮਿੰਦਰ ਦੀ ਕਿਸਮਤ ਲਈ ਉਹ ਮੌਕਾ ਬਣਿਆ ਮਲੇਰਕੋਟਲੇ ਦਾ ਜੌਨ ਐਂਡ ਸਨ ਸਟੂਡੀਓ। ਉੱਥੇ ਖਿਚਵਾਈ ਇੱਕ ਫੋਟੋ ਨੇ ਇੰਨੀ ਧੱਕ ਪਾ ਦਿੱਤੀ ਕਿ ਬੰਬੇ ਵਾਲਿਆਂ ਦਾ ਧਿਆਨ ਉਹਨਾਂ ਦੇ ਵੱਲ ਖਿੱਚਿਆ ਗਿਆ। ਅਕਸਰ ਧਰਮਿੰਦਰ ਆਪਣੀਆਂ ਗੱਲਾਂ ਦੇ ਵਿੱਚ ਜ਼ਿਕਰ ਕਰਦੇ ਸੀ ਜਾਨ ਮੁਹੰਮਦ ਦਾ। ਖੈਰ ਫਿਲਹਾਲ ਉਹ ਇਸ ਦੁਨੀਆ ਦੇ ਵਿੱਚ ਨਹੀਂ ਹੈਗੇ, ਉਹ ਬਹੁਤ ਪਹਿਲਾਂ ਹੀ ਇਸ ਦੁਨੀਆ ਨੂੰ ਅਲਵਿਦਾ ਆਖ ਕੇ। ਉਹਨਾਂ ਦੇ ਗ੍ਰੈਂਡਸਨ ਸਾਡੇ ਨਾਲ ਮੌਜੂਦ ਨੇ, ਅਨਵਰ ਜੀ ਸਾਡੇ ਨਾਲ ਮੌਜੂਦ ਨੇ, ਜੋ ਉਹਨਾਂ ਦੇ ਨਾਲ ਜੁੜੀਆਂ ਯਾਦਾਂ ਸਾਡੇ ਨਾਲ ਸਾਂਝੀਆਂ ਕਰਨਗੇ ਕਿ ਕਿਸ ਤਰ੍ਹਾਂ ਜਦੋਂ ਉਹ ਫੋਟੋ ਬੰਬੇ ਤੱਕ ਗਈ ਤੇ ਬੰਬੇ ਦੀ ਸਕਰੀਨ ਤੇ ਧੱਕ ਪੈ ਗਈ ਕਿ ਇਹ ਨਵਾਂ ਹੀਰੋ ਜਿਹੜਾ ਹੈ ਉਹ ਕੌਣ ਹੈ। ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਜਦੋਂ ਇਹ ਖਬਰ ਪਈ ਕੰਨਾਂ 'ਚ ਤਾਂ ਕੀ ਚੱਲ ਰਿਹਾ ਸੀ ਮਨ ਦੇ ਵਿੱਚ? ਆਫ ਕੋਰਸ ਦੁੱਖ ਤਾਂ ਸਾਰਿਆਂ ਨੂੰ ਹੈ, ਹਰ ਕਿਸੇ ਦੀਆਂ ਅੱਖਾਂ ਦੇ ਵਿੱਚ ਉਹ ਗਮ ਹੈ, ਉਹ ਖਾਮੋਸ਼ੀ ਹੈ ਕਿ ਹੁਣ ਉਹ ਬਾਲੀਵੁੱਡ ਦਾ ਹੀ ਮੈਨ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ।
ਅਫਸੋਸ ਤਾਂ ਸਭ ਨੂੰ ਹੈ ਕਿ ਬਹੁਤ ਬੜੇ ਹੀਰੋ ਥੇ ਤੇ ਮੇਰੇ ਗ੍ਰੈਂਡਫਾਦਰ ਜੌਨ ਮੁਹੰਮਦ ਨੇ ਉਹਨਾਂ ਦੀਆਂ ਫੋਟੋ ਖਿੱਚੀ, ਜਿਹੜੀਆਂ ਫੋਟੋਆਂ ਉਹ ਸਿਲੈਕਟ ਹੋ ਗਈਆਂ ਤੇ ਉਹ ਐਜ਼ ਏ ਹੀਰੋ ਬੰਬੇ ਚਲੇ ਗਏ। ਤੇ ਮੈਂ ਕੱਲ੍ਹ ਵੀ ਬਾਹਰੋਂ ਆ ਰਿਹਾ ਥਾ ਕੈਨੇਡਾ ਤੋਂ, ਤਾਂ ਮੈਨੂੰ ਖਬਰ ਮਿਲੀ, ਮੈਂ ਦੁਬਈ ਬੈਠਾ ਥਾ ਤੇ ਮੈਨੂੰ ਵੀ ਬਹੁਤ ਅਫਸੋਸ ਹੋਇਆ, ਕਿਉਂਕਿ ਮੈਂ ਜਦ ਵੀ ਕੈਨੇਡਾ ਤੋਂ ਆ ਰਿਹਾ ਤਾਂ ਮੈਂ ਉਹਨਾਂ ਨੂੰ ਮਿਲਣ ਜ਼ਰੂਰ ਬੰਬੇ ਜਾਂਦਾ ਥਾ ਤੇ ਉਹ ਵੀ ਪੁਰਾਣੀਆਂ ਯਾਦਾਂ ਮੇਰੇ ਨਾਲ ਤਾਜ਼ੀਆਂ ਕਰਦੇ ਰਹੇ ਥੇ ਵੀ ਮੈਂ ਮਲੇਰਕੋਟਲੇ ਹੁੰਦਾ ਥਾ ਤੇ ਮੈਂ ਕਿਵੇਂ ਥਾ, ਮੇਰੇ ਦੋਸਤ ਕਿਵੇਂ ਨੇ। ਤੇ ਫਾਦਰ ਸਾਹਿਬ ਦਾ ਉਹਨਾਂ ਦਾ ਵੀ ਪਾਸਡ ਅਵੇ ਫਿਰ ਉਸ ਤੋਂ ਬਾਅਦ, ਕਿਉਂਕਿ ਮੈਂ ਤਾਂ ਉਸ ਟਾਈਮ ਛੋਟਾ ਤਾ ਜਦੋਂ ਹੀਰੋ ਬਣੇ ਨੇ, 58 ਜਾਂ 59 ਦੀ ਗੱਲ ਹੈ, ਅਤੇ ਮੈਨੂੰ ਵੀ ਪੁੱਛਦੇ ਰਹੇ ਤੇ ਮੇਰੇ ਉਹ ਦੋਸਤਾਂ ਦਾ ਕੀ ਹਾਲ ਹੈ ਹੀਰੋ ਸਾਹਿਬ, ਕਿਉਂਕਿ ਮੈਂ ਤਾਂ ਹੀਰੋ ਸਾਹਿਬ ਹੀ ਬੁਲਾਉਂਦਾ ਥਾ। ਅਤੇ ਮੈਂ ਵੀ ਖੈਰ ਉਹਨਾਂ ਕੋਲ ਇੱਕ ਸਾਲ ਮੈਂ ਰਹਿ ਕੇ ਆਇਆ ਤਾ ਬੰਬੇ 1977 ਦੇ ਵਿੱਚ, ਅਤੇ ਉਹਨਾਂ ਨੇ ਮੈਨੂੰ ਬਹੁਤ ਪਿਆਰ ਅਤੇ ਸਤਿਕਾਰ ਦਿੱਤਾ, ਇਸ ਕਰਕੇ ਕਿ ਉਹ ਕਹਿੰਦੇ ਵੀ ਤੇਰੇ ਦਾਦੇ ਨੇ ਸਾਡੀਆਂ ਫੋਟੋ ਖਿੱਚੀ ਤੀ ਅਤੇ ਉਹਨਾਂ ਦੀ ਰਿਸਪੈਕਟ ਸਾਡੇ ਦਿਲ ਦੇ ਵਿੱਚ ਬਹੁਤ ਹੈ, ਵੀ ਇਹ ਮੁਕਾਮ ਤੱਕ ਮੈਂ ਪਹੁੰਚਿਆ ਵੀ ਤੇਰੇ ਡੈਡ ਗ੍ਰੈਂਡਫਾਦਰ ਦੀ ਵਜ੍ਹਾ ਨਾਲ। ਅਤੇ ਮੈਂ ਬਹੁਤ ਖੁਸ਼ੀ ਵੀ ਮਹਿਸੂਸ ਹੁੰਦੀ ਸੀ ਕਿ ਐਡਾ ਬੜਾ ਹੀਰੋ ਵੀ ਇੰਨੀ ਰਿਸਪੈਕਟ ਦੇ ਰਿਹਾ ਮੈਨੂੰ ਵੀ। ਅਤੇ ਉਹਨਾਂ ਦੇ ਉਸ ਟਾਈਮ ਆਪਣੇ ਮਾਤਾ ਜੀ ਵੀ ਥੇ ਅਤੇ ਉਹਨਾਂ ਦੇ ਡੈਡ ਵੀ ਹੁੰਦੇ ਤੇ ਉਸ ਟਾਈਮ, ਅਤੇ ਉਹਨਾਂ ਨੇ ਮੈਨੂੰ ਬਹੁਤ ਇੱਜ਼ਤ ਸਤਿਕਾਰ ਨਾਲ ਆਪਣੇ ਘਰ ਰੱਖਿਆ। ਅਤੇ ਇਸ ਵਾਰ ਜਦ ਵੀ ਮੈਂ ਹੁਣ ਬੰਬੇ ਜਾਂਦਾ ਥਾ, ਉਹਨਾਂ ਨੂੰ ਮੈਂ ਜ਼ਰੂਰ ਮਿਲਦਾ ਥਾ ਅਤੇ ਪੁਰਾਣੀਆਂ ਯਾਦਾਂ ਮੈਂ ਪੁੱਛਦੇ, ਅਤੇ ਮੇਰੇ ਕੋਲ ਇੱਕ ਫੋਟੋ ਥੀ ਬਹੁਤ ਪੁਰਾਣੀ, ਮਤਲਬ ਫੁੱਲ ਔਰ ਪੱਥਰ ਦੇ ਬਾਅਦ ਦੀ ਫੋਟੋ, ਦੁਕਾਨ 'ਤੇ ਆਏ ਤੇ ਉਸ ਟਾਈਮ ਮੇਰੇ ਦਾਦਾ ਜਾਨ ਮੁਹੰਮਦ ਜ਼ਿੰਦਾ ਤੇ, ਤਾਂ ਉਹਨਾਂ ਨੇ ਆ ਕੇ ਉਹਨਾਂ ਦੇ ਪੈਰਾਂ ਨੂੰ ਹੱਥ ਲਗਾਇਆ ਅਤੇ ਇੱਜ਼ਤ ਮਾਨ ਦਿੱਤਾ, ਅਤੇ ਉਹਨਾਂ ਦੇ ਫਰੈਂਡਸ ਵੀ ਉਸ ਨਾਲ ਤੇ, ਅਤੇ ਉਹਨਾਂ ਨੇ ਆਪਣੀਆਂ ਫੋਟੋਆਂ ਖਿਚਾਈਆਂ ਅਤੇ ਇੱਕ ਫੋਟੋ ਮੇਰੇ ਕੋਲ ਉਸ ਟਾਈਮ ਥੀ ਜੋ ਮੈਂ ਹੀਰੋ ਸਾਹਿਬ ਨੂੰ ਦਿੱਤੀ ਤੀ, ਤਾਂ ਉਹਨਾਂ ਨੇ ਟਵੀਟ ਵੀ ਕੀਤੀ ਤੀ। ਅਤੇ ਇਸ ਵਾਰ ਵੀ ਮੇਰਾ ਪ੍ਰੋਗਰਾਮ ਥਾ ਹੀਰੋ ਸਾਹਿਬ ਨੂੰ ਮਿਲਣ ਦਾ, ਮੈਂ ਸਾਰੀ ਬੁਕਿੰਗ ਵੀ ਕਰ ਲਈ ਤੀ, ਲੇਕਿਨ ਜੋ ਰੱਬ ਨੂੰ ਮਨਜ਼ੂਰ ਥਾ ਉਹ ਕੋਈ ਟਾਲ ਨਹੀਂ ਸਕਦਾ ਹੈਗਾ।
ਅੱਛਾ, ਤੁਸੀਂ ਆਪਣੇ ਦਾਦਾ ਜੀ ਤੋਂ ਕਿੱਸੇ ਸੁਣੇ ਨੇ ਜਾਂ ਉਹਨਾਂ ਨੂੰ ਕਹਿੰਦੇ ਸੀਗੇ ਵੀ ਇੰਨੇ ਵੱਡੇ ਸੁਪਰਸਟਾਰ ਹਨਾ, ਉਹ ਤੁਹਾਡੀ ਸ਼ਾਪ ਤੇ ਆਏ ਸੀਗੇ, ਫੋਟੋ ਖਿਚਵਾਈ ਸੀ, ਤੇ ਉਹ ਕੀ ਕੀ ਸਾਂਝਾ ਕਰਦੇ ਸੀਗੇ ਤੁਹਾਡੇ ਨਾਲ?
ਉਹ ਇੱਕ ਵਾਰ ਮੈਂ ਵੀ ਉਹਨਾਂ ਦੇ ਉੱਥੇ ਜਦ ਘਰ ਦੇ ਵਿੱਚ ਬੈਠਾ ਤਾ, ਉਹਨਾਂ ਨੇ ਮੈਨੂੰ ਬੁਲਾਇਆ ਅਤੇ ਉਸ ਟਾਈਮ ਉਹਨਾਂ ਦੇ ਲਿਵਿੰਗ ਰੂਮ ਦੇ ਵਿੱਚ ਐਗਜ਼ੀਬਿਟਰ, ਡਿਸਟਰੀਬਿਊਟਰ ਅਤੇ ਪ੍ਰੋਡਿਊਸਰ ਸਾਰੇ ਬੈਠੇ ਤੇ, ਤਾਂ ਉਹਨਾਂ ਨੇ ਮੈਨੂੰ ਅੰਦਰ ਬੁਲਾ ਕੇ ਕਿਹਾ, ਕਹਿੰਦੇ ਇਹਨਾਂ ਦੇ ਦਾਦਾ ਜੀ ਤੋਂ ਮੈਂ ਫੋਟੋ ਖਿਚਵਾਈ ਥੀ ਅਤੇ ਅੱਜ ਮੈਂ ਉਹ ਮੁਕਾਮ ਦੇ ਉੱਤੇ ਬੈਠਾ, ਇਹਨਾਂ ਦੀ ਬਦੌਲਤ ਬੈਠਾ। ਅਤੇ ਮੈਂ ਤਾਂ ਖੈਰ ਉਸ ਟਾਈਮ ਕਾਫੀ ਉਹ ਫੀਲ ਕੀਤਾ ਵੀ ਐਡਾ ਬੜਾ ਇਨਸਾਨ ਹੋ ਕੇ ਮੇਰੇ ਜੈਸੇ ਛੋਟੇ ਇਨਸਾਨ ਨੂੰ ਦੱਸ ਰਿਹਾ ਵੀ ਇਹ ਉਹ ਬੰਦੇ ਨੇ ਜਿਨ੍ਹਾਂ ਕਰਕੇ ਮੈਂ ਅੱਜ ਬੰਬੇ ਵਿੱਚ ਬੈਠਿਆ ਅਤੇ ਮੈਂ ਸੁਪਰਸਟਾਰ ਹਾਂ ਅਤੇ ਆਪਣਾ ਕਿੱਡਾ ਬੜਾ ਮੈਨੇ ਮੁਕਾਮ ਬਣਾਇਆ ਉਰੇ ਆ ਕੇ ਬੰਬੇ।
ਅਨਵਰ ਜੀ, ਰਾਬਤਾ ਕਿਵੇਂ ਹੋਇਆ ਸੀਗਾ? ਸਡਨ ਉਹ ਆਏ ਸੀਗੇ ਦੁਕਾਨ ਤੇ ਫੋਟੋ ਖਿਚਵਾਉਣ ਜਾਂ ਫਿਰ ਪਹਿਲਾਂ ਜਾਣਦੇ ਸੀਗੇ?
ਉਹ ਉਸ ਟਾਈਮ ਮਲੇਰਕੋਟਲੇ ਦੇ ਵਿੱਚ ਆਪਣਾ ਟਿਊਬਵੈੱਲ ਕੰਪਨੀ ਦੀ, ਅਮਰੀਕਨ ਟਿਊਬਵੈੱਲ ਕੰਪਨੀ ਦੇ ਵਿੱਚ ਆਪਣੇ ਜੋਬ ਕਰਦੇ ਥੇ ਅਤੇ ਉਹ ਅਕਸਰ ਦੁਕਾਨ ਦੇ ਉੱਪਰ ਆਉਂਦੇ ਰਹੇ ਅਤੇ ਦਾਦਾ ਨੂੰ ਕਹਿ ਰਹੇ ਤੇ ਵੀ ਮੇਰੀਆਂ ਫੋਟੋਆਂ ਖਿੱਚੋ, ਮੈਨੇ ਵੀ ਹੀਰੋ ਬਣਨਾ ਹੈ। ਉਹ ਜ਼ਿਆਦਾ ਆਪਣਾ ਉਸ ਟਾਈਮ ਆਪਣੇ ਦਲੀਪ ਕੁਮਾਰ ਸਾਹਿਬ ਦੇ ਫੈਨ ਥੇ, ਤਾਂ ਉਹਨਾਂ ਨੂੰ ਆਪਣਾ ਐਜ਼ ਏ ਗੁਰੂ ਜਾਂ ਐਜ਼ ਏ ਮੰਨ ਕੇ ਚੱਲ ਰਹੇ ਥੇ ਵੀ ਮੈਂ ਵੀ ਐਕਟਰ ਬਣਨਾ ਹੈ ਦਲੀਪ ਸਾਹਿਬ ਦੀ ਤਰ੍ਹਾਂ ਨਾਲ। ਅਤੇ ਵੀ ਫਿਰ ਉਹਨਾਂ ਨੇ ਐਪਲੀਕੇਸ਼ਨ ਆਈ, ਉਹਨਾਂ ਦੇ ਮੰਮਾ ਮਦਰ ਕਹਿ ਰਹੇ ਤੇ ਵੀ ਅਗਰ ਤੂੰ ਹੀਰੋ ਬਣਨਾ ਤੇ ਤੂੰ ਕੋਈ ਐਪਲੀਕੇਸ਼ਨ ਲਿਖ ਦੇ ਜਾਂ ਕੁਛ ਕਹਿ ਜਾਂ ਫੋਨ ਕਰ ਬੰਬੇ ਵੀ ਤੂੰ ਵੀ ਐਕਟਰ ਬਣ ਜਾਵੇਂ। ਲੇਕਿਨ ਉਹਨਾਂ ਨੇ ਇੱਕ ਵਾਰੀ ਫਿਲਮ ਫੇਅਰ ਟੈਲੈਂਟ ਕੰਟੈਸਟ ਦੇ ਵਿੱਚ ਐਪਲੀਕੇਸ਼ਨ ਆਈ ਅਤੇ ਉਹ ਐਪਲੀਕੇਸ਼ਨ ਉਹਨਾਂ ਨੇ ਭਰੀ ਅਤੇ ਉਸ ਤੋਂ ਬਾਅਦ ਮੇਰੇ ਗ੍ਰੈਂਡਫਾਦਰ ਜੌਨ ਮੁਹੰਮਦ ਤੋਂ ਫੋਟੋ ਖਿਚਵਾਈ ਅਤੇ ਉਹ ਫੋਟੋ ਫਿਰ ਉਹਨਾਂ ਨੇ ਮੇਲ ਕੀਤੀਆਂ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਅਰਜ਼ੀ ਆ ਗਈ ਵੀ ਤੂੰ ਸਿਲੈਕਟ ਹੋ ਗਿਆ ਅਤੇ ਆਪਣੇ ਬੰਬੇ ਆ ਜਾਓ ਤੁਸੀਂ। ਅਤੇ ਉਸ ਤੋਂ ਬਾਅਦ ਫਿਰ ਇੱਕ ਦੋ ਵਾਰ ਦੁਕਾਨ 'ਤੇ ਵੀ ਆਏ ਤੇ ਬਾਅਦ ਦੇ ਵਿੱਚ, ਅਤੇ ਉਸ ਟਾਈਮ ਮੈਂ ਉਹਨਾਂ ਨੂੰ ਦੇਖਿਆ ਜ਼ਰੂਰ ਥਾ। ਫਿਰ ਮੇਰੀ ਵੀ ਖੁਆਇਸ਼ ਜਾਗੀ ਕਿ ਮੈਂ ਵੀ ਕਿਸੇ ਟਾਈਮ ਇਹਨਾਂ ਵਾਂਗੂ ਐਕਟਰ ਬਣਾ। ਅਤੇ ਫਿਰ ਮੈਂ 1977 ਦੇ ਵਿੱਚ ਬੰਬੇ ਗਿਆ ਅਤੇ ਖੈਰ ਹੀਰੋ ਸਾਹਿਬ ਨੂੰ ਤਾਂ ਪਤਾ ਨਹੀਂ ਥਾ, ਲੇਕਿਨ ਉਹਨਾਂ ਦੇ ਬ੍ਰਦਰ ਨੂੰ ਪਤਾ ਥਾ ਵੀ ਮੈਂ ਇੱਥੇ ਕੀ ਕਰਨ ਆਇਆ। ਤਾਂ ਉਹਨਾਂ ਨੇ ਮੈਨੂੰ ਫਿਲਮ ਇੰਸਟੀਚਿਊਟ ਪੂਨੇ ਭੇਜਿਆ ਐਕਟਿੰਗ ਦਾ ਕੋਰਸ ਕਰਨ, ਲੇਕਿਨ ਉਹ ਉਸ ਟਾਈਮ ਸਟ੍ਰਾਈਕ ਥੀ, ਕਾਲਜ ਬੰਦ ਥਾ। ਫਿਰ ਉਹਨਾਂ ਨੇ ਦੁਬਾਰਾ ਮੈਨੂੰ ਕਿਹਾ ਵੀ ਹੁਣ ਤੂੰ ਕੀ ਕਰਨਾ ਚਾਹੁੰਦਾ? ਅਤੇ ਮੈਂ ਉਸ ਟਾਈਮ ਆਪਣੇ ਜਿਹੜੇ ਪ੍ਰੋਫੈਸਰ ਤਨੇਜਾ ਥੇ ਐਕਟਿੰਗ ਦੇ, ਤਾਂ ਉਹਨਾਂ ਨੇ ਇੱਥੇ ਬੰਬੇ ਵਿੱਚ ਉਹਨਾਂ ਨੇ ਸੀਕਿੰਗ ਕਲੱਬ ਦੇ ਵਿੱਚ ਆਪਣਾ ਸਟੂਡੀਓ ਖੋਲ੍ਹਿਆ ਥਾ, ਉੱਥੇ ਉਹ ਟ੍ਰੇਨਿੰਗ ਦਿੰਦੇ ਤੇ ਐਕਟਿੰਗ ਦੀ, ਅਤੇ ਮੈਂ ਉਹਨਾਂ ਕੋਲ ਗਿਆ ਅਤੇ ਉਸ ਤੋਂ ਬਾਅਦ ਆਪਣਾ ਥੋੜ੍ਹੀ ਬਹੁਤੀ ਟ੍ਰੇਨਿੰਗ ਕੀਤੀ ਮੈਨੇ, ਲੇਕਿਨ ਮੇਰੀ ਕਿਸਮਤ ਜਸਟ ਲਾਈਕ ਹੀਰੋ ਸਾਹਿਬ, ਹੀ ਮੈਨ ਧਰਮਿੰਦਰ ਵਾਂਗੂ ਨਹੀਂ ਥੀ। ਅਤੇ ਸਟਰਗਲ ਕਰਦੇ ਕਰਦੇ ਮੈਂ ਆਪਣਾ ਵਾਪਸ ਮਲੇਰਕੋਟਲਾ ਆ ਗਿਆ। ਲੇਕਿਨ ਉਸ ਤੋਂ ਬਾਅਦ ਵੀ ਮੈਂ ਹੀਰੋ ਸਾਹਿਬ ਕੋਲੇ ਜਾਂਦਾ ਰਿਹਾ। ਫਿਰ ਮੈਂ ਕੈਨੇਡਾ ਚਲਾ ਗਿਆ। ਕੈਨੇਡਾ ਤੋਂ ਬਾਅਦ ਫਿਰ ਮੈਂ ਹੁਣ ਹਰ ਸਾਲ ਜਦ ਵੀ ਆਉਂਦਾ ਤਾਂ ਹੀਰੋ ਸਾਹਿਬ ਕੋਲੇ ਮੈਂ ਜ਼ਰੂਰ ਬੰਬੇ ਮਿਲਣ ਜਾਂਦਾ।
ਅੱਛਾ, ਦਾਦਾ ਜੀ ਦੇ ਗੁਜ਼ਰਨ ਤੋਂ ਬਾਅਦ ਕਿੱਦਾਂ ਦਾ ਰਿਸ਼ਤਾ ਰਿਹਾ? ਆਉਂਦੇ ਸੀਗੇ ਜਦੋਂ ਇੱਥੇ ਆਉਂਦੇ ਸੀ, ਮਿਲ ਕੇ ਜਾਂਦੇ ਸੀ?
ਆਪਣੇ ਹੀਰੋ ਸਾਹਿਬ ਤਾਂ ਖੈਰ ਦਾਦਾ ਜੀ ਤਾਂ ਜ਼ਿਆਦਾ ਉਹਨਾਂ ਨੇ ਉਮਰ ਨਹੀਂ ਪਾਈ, ਮੇਰੇ ਡੈਡ ਜ਼ਰੂਰ ਜਾਂਦੇ ਰਹੇ ਨੇ ਬੰਬੇ ਉਹਨਾਂ ਕੋਲੇ ਅਤੇ ਉਹਨਾਂ ਨਾਲ ਸਾਡਾ ਰਿਸ਼ਤਾ ਵੀ ਕਾਇਮ ਰਿਹਾ। ਅਤੇ ਕਈ ਵਾਰੀ ਕੋਈ ਕੰਮ ਹੁੰਦਾ ਤਾਂ ਡੈਡ ਜਾਂਦੇ ਤੇ ਉਹ ਡਿਸਕਸ ਕਰਦੇ ਤੇ ਹੀਰੋ ਸਾਹਿਬ ਨਾਲ ਕੋਈ ਵੀ ਪ੍ਰੋਬਲਮ ਹੁੰਦੀ ਤੀ, ਅਤੇ ਉਸ ਆਪਣਾ ਉਹ ਵੀ ਸਤਿਕਾਰ ਦਿੰਦੇ ਅਤੇ ਇੱਜ਼ਤ ਦਿੰਦੇ, ਜੋ ਵੀ ਕੰਮ ਹੁੰਦੇ ਤੇ ਉਹ ਕਹਿੰਦੇ ਸਾਨੂੰ ਦੱਸੋ, ਅਸੀਂ ਤੁਹਾਡਾ ਕੰਮ ਕਰਾਂਗੇ। ਇੱਕ ਵਾਰ ਮੈਂ ਵੀ ਗਿਆ ਬੰਬੇ 86 ਦੇ ਵਿੱਚ, ਉਹ ਅਸੀਂ ਕਲਰ ਪ੍ਰਿੰਟਿੰਗ ਦੀ ਕਲਰ ਲੈਬ ਸੀ ਸਾਡੀ, ਫਸਟ ਕਲਰ ਲੈਬ ਇਨ ਪੰਜਾਬ, ਅਤੇ ਅਸੀਂ ਮਸ਼ੀਨਸ ਬਣਾਉਂਦੇ ਤੇ ਬਣਵਾਉਣ ਖਾਤਰ ਗਿਆ ਬੰਬੇ। ਤਾਂ ਹੀਰੋ ਸਾਹਿਬ ਨੇ ਪੁੱਛਿਆ ਵੀ ਤੂੰ ਹੁਣ ਕੀ ਕਰਨ ਆਇਆ ਉਰੇ? ਮੈਂ ਜੀ ਮੈਂ ਆਪਣਾ ਇੱਥੋਂ ਕਲਰ ਪ੍ਰਿੰਟਿੰਗ ਦੀ ਮਸ਼ੀਨ ਬਣਵਾਉਣ ਆ ਰਿਹਾ। ਅਤੇ ਉਹ ਕਹਿ ਰਹੇ ਥੇ ਵੀ ਅਗਰ ਕੋਈ ਮਦਦ ਦੀ ਜ਼ਰੂਰਤ ਹੈ ਤਾਂ ਮੈਨੂੰ ਦੱਸ। ਮੈਂ ਨਹੀਂ ਜੀ, it's okay, ਸਭ ਠੀਕ ਹੈ। ਲੇਕਿਨ ਮੈਂ ਉਹਨਾਂ ਨਾਲ 5-6 ਦਿਨ ਆਪਣਾ ਹਫਤਾ ਰਿਹਾ ਹੀਰੋ ਸਾਹਿਬ ਨਾਲ। ਔਰ ਜਿਹੜੇ ਲੋਕਾਂ ਕੋਲੇ ਮੈਂ ਮਸ਼ੀਨ ਆਪਣਾ ਕੰਮ ਕਰਵਾਉਣ ਆਇਆ ਤਾਂ ਉਹਨਾਂ ਨੂੰ ਜਦ ਪਤਾ ਲੱਗਿਆ ਵੀ ਇਹਨਾਂ ਦੇ ਹੀਰੋ ਸਾਹਿਬ ਨਾਲ ਰਿਲੇਸ਼ਨ ਨੇ, ਉਹ ਕਹਿ ਰਹੇ ਤੇ ਵੀ ਅਸੀਂ ਲੰਚ ਕਰਨਾ ਹੀਰੋ ਸਾਹਿਬ ਨੂੰ ਤਾਜ ਹੋਟਲ 'ਚ, ਵੀ ਤੁਸੀਂ ਉਹਨਾਂ ਨੂੰ ਥੋੜ੍ਹਾ ਜਿਹਾ ਕਹੋ। ਮੈਂ ਕਿਹਾ ਵੀ ਉਹ ਤਾਂ ਬਹੁਤ ਬਿਜ਼ੀ ਨੇ, ਉਹ ਨਹੀਂ ਕਰਨਗੇ ਇਸ ਤਰ੍ਹਾਂ। ਅਤੇ ਬਸ ਮੈਂ ਫਿਰ ਉਸ ਤੋਂ ਬਾਅਦ ਮੈਂ ਕੈਨੇਡਾ ਚਲਾ ਗਿਆ। ਫਿਰ ਮੈਂ ਬਸ ਉਹ ਉਸ ਤੋਂ ਬਾਅਦ 2-3 ਵਾਰ ਮੈਂ ਮਿਲਣ ਗਿਆ ਅਤੇ ਦੋ ਮੀਟਿੰਗ ਮੇਰੀਆਂ ਹੋਈਆਂ ਅਤੇ ਮੈਂ 22nd 2022 ਦੇ 20 ਮਿਲਿਆ ਅਤੇ ਨੈਕਸਟ ਮੈਂ 2023 ਦੇ ਵਿੱਚ ਮੈਂ ਲਾਸਟ ਮੀਟਿੰਗ ਹੋਈ ਥੀ। ਅਤੇ ਇਸ ਵਾਰ ਮੈਂ ਹੁਣ ਕੈਨੇਡਾ ਤੋਂ ਸਿਰਫ ਮਿਲਣ ਖਾਤਰ ਹੀ ਦੁਬਾਰਾ ਫਿਰ ਆ ਰਿਹਾ ਤਾ, ਲੇਕਿਨ ਵਾਹਿਗੁਰੂ ਨੂੰ ਮਨਜ਼ੂਰ ਨਹੀਂ ਥਾ ਵੀ ਸਾਡੀ ਮੁਲਾਕਾਤ ਹੋਵੇ। ਲੇਕਿਨ ਮੈਂ ਕੋਸ਼ਿਸ਼ ਕਰੂੰਗਾ ਆਪਣਾ ਬੰਬੇ ਜਾ ਕੇ ਮੈਂ ਉਹਨਾਂ ਨੂੰ, ਆਪਣੇ ਆਂਟੀ ਨੂੰ ਮਿਲਾਂ ਅਤੇ ਆਪਣਾ ਸਨੀ ਭਾਜੀ ਅਤੇ ਬੋਬੀ ਭਾਜੀ ਨੂੰ ਮਿਲ ਕੇ ਅਸੀਂ ਵੀ ਦੁੱਖ ਸਾਂਝਾ ਕਰੀਏ ਉਹਨਾਂ ਨਾਲ, ਵੀ ਸਾਨੂੰ ਵੀ ਬਹੁਤ ਦੁੱਖ ਹੈ।
ਅੱਛਾ ਸਰ, ਜਿਵੇਂ ਤੁਸੀਂ ਰਹਿ ਕੇ ਆਏ ਉਹਨਾਂ ਕੋਲ, ਕਹਿੰਦੇ ਮਲੇਰਕੋਟਲੇ ਤੋਂ ਜੋ ਕੋਈ ਜਾਂਦਾ ਸੀਗਾ ਉਹਨਾਂ ਦਾ ਬਹੁਤ ਰਿਗਾਰਡ ਕਰਦੇ ਸੀਗੇ, ਤਾਂ ਤੁਸੀਂ ਕਿਵੇਂ ਦੇਖਿਆ, ਤੁਹਾਡਾ ਕਿਵੇਂ ਰਿਗਾਰਡ ਕਰਦੇ ਸੀ ਜਾਂ ਜਿਹੜੇ ਮਲੇਰਕੋਟਲਾ ਤੋਂ ਬੰਬੇ ਜਾਂਦੇ ਸੀਗੇ ਉਹਨਾਂ ਦਾ ਕਿਵੇਂ ਰਿਗਾਰਡ ਕਰਦੇ ਸੀਗੇ?
ਮੈਂ ਜਦ ਬੰਬੇ ਗਿਆ, ਇਹ 1977 ਦੀ ਗੱਲ ਹੈ, ਅਤੇ ਮੈਂ ਉਹਨਾਂ ਨਾਲ ਤਕਰੀਬਨ ਇੱਕ ਸਾਲ ਰਿਹਾ ਉਹਨਾਂ ਦੇ ਬੰਗਲੇ ਦੇ ਵਿੱਚ। ਤਾਂ ਜੋ ਵੀ ਮਲੇਰਕੋਟਲੇ ਤੋਂ ਆਉਂਦਾ ਥਾ ਤਾਂ ਉਹਦਾ ਹਰ ਇੱਕ ਦਾ ਇੱਜ਼ਤ ਮਾਨ ਕਰਦੇ ਤੇ। ਅਗਰ ਹੀਰੋ ਸਾਹਿਬ ਨਹੀਂ ਹੁੰਦੇ ਤੇ ਆਊਟਡੋਰ ਸ਼ੂਟਿੰਗ 'ਤੇ ਹੁੰਦੇ ਤੇ, ਤਾਂ ਲੇਕਿਨ ਘਰ ਵਾਲਿਆਂ ਨੂੰ ਇਹ ਪਤਾ ਤਾ ਵੀ ਦੱਸਿਆ ਤਾਂ ਵੀ ਜੋ ਵੀ ਕੋਈ ਮਲੇਰਕੋਟਲੇ ਤੋਂ ਆਵੇ ਤਾਂ ਉਹਦਾ ਇੱਜ਼ਤ ਮਾਨ ਕਰਨਾ ਹੈ, ਚਾਹ ਪਾਣੀ ਪੁੱਛਣਾ ਹੈ ਅਤੇ ਖਾਣਾ ਵੀ ਖਿਲਾਉਣਾ ਉਹਨਾਂ ਨੂੰ। ਇਹ ਉਸ ਟਾਈਮ ਯਾਨੀ ਕਹਿਣ ਦਾ ਮਤਲਬ ਇਹ ਹੈ ਵੀ ਆਪਣੇ ਐਡੇ ਵੱਡੇ ਹੀਰੋ ਸਾਹਿਬ ਦੀ ਮਲੇਰਕੋਟਲੇ ਵਾਲਿਆਂ ਖਾਤਰ ਇੰਨਾ ਪਿਆਰ ਮੁਹੱਬਤ ਉਹਨਾਂ ਦੇ ਦਿਲ ਦੇ ਵਿੱਚ ਥਾ। ਉਹ ਕਹਿੰਦੇ ਵੀ ਉਹ ਸ਼ਹਿਰ ਹੈ ਜਿੱਥੋਂ ਮੈਂ ਹੀਰੋ ਬਣ ਕੇ ਆਇਆ ਅਤੇ ਆਪਣਾ ਇਹ ਮੇਰੇ ਸਾਰੇ ਅਜ਼ੀਜ਼ ਹੈ ਅਤੇ ਪਿਆਰੇ ਦੋਸਤ ਹੈ ਜਿਹੜੇ ਮਲੇਰਕੋਟਲਾ ਤੋਂ ਮੈਨੂੰ ਐਡੀ ਦੂਰ ਤੋਂ ਮਿਲਣ ਖਾਤਰ ਆਪਣਾ ਬੰਬੇ ਆਉਂਦੇ ਨੇ। ਮੈਂ ਜਦ ਰਹਿੰਦਾ ਥਾ, ਜਦ ਵੀ ਕੋਈ ਮਲੇਰਕੋਟਲੇ ਦਾ ਆਉਂਦਾ ਥਾ ਤਾਂ ਉਹਦਾ ਇੱਜ਼ਤ ਮਾਨ ਬਹੁਤ ਕੀਤਾ ਜਾਂਦਾ ਥਾ ਅਤੇ ਅੰਦਰ ਬਿਠਾਇਆ ਜਾਂਦਾ ਥਾ ਉਹਨੂੰ ਅਤੇ ਉਹਨੂੰ ਖਾਣਾ ਵੀ ਖਿਲਾਇਆ ਜਾਂਦਾ ਥਾ। ਅਤੇ ਆਪਣੀ ਇਹੀ ਉਹ ਉਹਨਾਂ ਦੀ ਊਚ ਥੀ, ਹੀਰੋ ਸਾਹਿਬ ਦੀ ਖਾਸੀਅਤ ਥੀ ਕਿ ਆਪਣਾ ਉਹ ਹਰ ਇੱਕ ਦਾ ਇੱਜ਼ਤ ਕਰਦੇ, ਐਡੇ ਬੜੇ ਹੀਰੋ ਹੋ ਕੇ ਵੀ ਆਪਣਾ ਉਹਨਾਂ ਦੇ ਦਿਲਾਂ ਦੇ ਵਿੱਚ ਮਾਨ ਥਾ, ਉਹ ਇੱਜ਼ਤ ਕਰ ਸਾਰਾ ਕੁਛ ਆਪਣਾ ਉਸ ਟਾਈਮ ਕਰਦੇ ਤੇ।
ਅੱਛਾ, ਜਦੋਂ ਉਹ ਨੌਜਵਾਨ ਸੁਪਨੇ ਪੂਰੇ ਕਰ ਗਿਆ ਆਪਣੇ, ਬੰਬੇ ਚਲਾ ਗਿਆ, ਤਾਂ ਉਸ ਤੋਂ ਬਾਅਦ ਮਲੇਰਕੋਟਲੇ ਤੋਂ ਵੀ ਜਿਹੜੇ ਮੁੰਡੇ ਕੁੜੀਆਂ ਸੀਗੇ ਉਹ ਗਏ ਉੱਥੇ ਬੰਬੇ ਬਣਾਉਣ, ਉਹਨਾਂ ਦੇ ਬੰਬੇ ਉਹਨਾਂ ਦੇ ਪਿੱਛੇ ਕਿ ਅਸੀਂ ਵੀ ਐਕਟਰ ਬਣਨਾ ਹੈ।
ਉਹਨਾਂ ਦੇ ਜਾਣ ਤੋਂ ਬਾਅਦ ਤਾਂ ਫਿਰ ਇਹ ਹੋ ਗਿਆ ਕਿ ਜਿਸ ਤਰ੍ਹਾਂ ਧਰਮ ਜੀ ਇਹਨਾਂ ਦੀ ਦੁਕਾਨ ਤੋਂ ਸਿਲੈਕਟ ਹੋ ਕੇ ਗਏ ਨੇ, ਫੋਟੋ ਉਹਨਾਂ ਦੀਆਂ ਸਿਲੈਕਟ ਹੋਈਆਂ ਨੇ, ਤਾਂ ਫਿਰ ਇੱਕ ਤਰ੍ਹਾਂ ਦੀ ਹੋੜ ਜਿਹੀ ਲੱਗ ਗਈ। ਜਦ ਵੀ ਕੋਈ ਕੰਟੈਸਟ ਹੁੰਦਾ ਤਾਂ ਫਿਲਮ ਫੇਅਰ ਵਾਲਿਆਂ ਦਾ, ਤਾਂ ਉਸ ਟਾਈਮ ਦੁਕਾਨ ਦੇ ਉੱਪਰ ਰਸ਼ ਹੋ ਜਾਂਦਾ ਥਾ ਲੋਕਾਂ, ਮੁੰਡੇ ਕੁੜੀਆਂ ਦਾ, ਕਿ ਅਸੀਂ ਵੀ ਉਹਨਾਂ ਦੀ ਤਰ੍ਹਾਂ ਹੀਰੋ ਬਣੀਏ। ਉਸ ਤੋਂ ਬਾਅਦ ਇੱਕ ਹੋਰ ਫਿਰ ਫੋਟੋ ਖਿੱਚੀ ਗਈ, ਐਕਟਰ ਬਣਿਆ ਜਿਹਦਾ ਨਾਂ ਥਾ ਰਤਨ ਚੋਪੜਾ, ਉਹਦਾ ਵੀ ਸੁਪਨਾ ਪੂਰਾ ਹੋ ਗਿਆ ਧਰਮਿੰਦਰ ਹੀਰੋ ਸਾਹਿਬ ਵਾਂਗੂ ਕਿ ਮੈਂ ਵੀ ਐਕਟਰ ਬਣ ਗਿਆ। ਤਾਂ ਉਹਨਾਂ ਦੀ ਫਿਲਮ ਆਈ ਥੀ ਇੱਕ ਮੋਮ ਕੀ ਗੁੜੀਆ, ਜਿਨ੍ਹਾਂ 'ਚ ਉਹਦੇ ਕੰਮ ਕੀਤਾ ਥਾ। ਉਸ ਤੋਂ ਬਾਅਦ ਦੇ ਵਿੱਚ ਵੀ ਲੋਕਾਂ ਦੇ ਵਿੱਚ ਥਾ ਕਿ ਅਸੀਂ ਵੀ ਉਹਨਾਂ ਦੇ ਨਕਸ਼ੇ ਕਦਮ 'ਤੇ ਚੱਲੀਏ, ਵੀ ਉਹ ਜਿਸ ਤਰ੍ਹਾਂ ਉਹ ਹੀਰੋ ਬਣੇ ਨੇ, ਅਸੀਂ ਵੀ ਹੀਰੋ ਬਣੀਏ, ਅਤੇ ਲੋਕਾਂ ਨੇ ਬਹੁਤ ਫੋਟੋ ਖਿਚਾਉਣ ਦਾ ਜਿਹੜਾ ਸਿਲਸਿਲਾ ਥਾ ਜਾਰੀ ਰੱਖਿਆ।
ਬਿਲਕੁਲ, ਅਸੀਂ ਅੱਜ ਜਿਹਦੇ ਜਿਹਦੇ ਤੋਂ ਪੁੱਛਿਆ ਨਾ ਕਿ ਕੀ ਖਾਸੀਅਤ ਸੀ ਉਹਨਾਂ ਦੀ, ਸਾਰਿਆਂ ਨੇ ਇੱਕੋ ਜਵਾਬ ਦਿੱਤਾ ਵੀ ਬੜੇ ਖੁੱਲ੍ਹੇ ਦਿਲ ਦੇ ਸ਼ਖਸ ਸੀਗੇ ਤੇ ਹਰ ਕਿਸੇ ਨੂੰ ਪਿਆਰ ਨਾਲ ਬੁਲਾਉਂਦੇ ਸੀਗੇ। ਕਦੇ ਉਹਨਾਂ ਨੇ ਹੰਕਾਰ ਨਹੀਂ ਕੀਤਾ ਵੀ ਮੈਂ ਇੱਕ ਐਕਟਰ ਹਾਂ। ਪਿੰਡ ਆ ਕੇ ਵੀ ਸਾਰਿਆਂ ਨੂੰ ਉਹ ਮਿਲਦੇ ਸੀਗੇ। ਜ਼ਰੂਰ ਮੈਂ ਇਹੀ ਕਹਿਣਾ ਚਾਹੂੰਗੀ ਕਿ ਤੁਹਾਡੇ ਜਿਹੜੇ ਗ੍ਰੈਂਡਫਾਦਰ ਨੇ ਉਹ ਫੋਟੋ ਖਿੱਚੀ ਜਿਸ ਦੀ ਬਦੌਲਤ ਅੱਜ ਹੀ ਮੈਨ ਸਕਰੀਨ ਤੇ ਅੱਜ ਉਹਨਾਂ ਨੂੰ ਸਾਰੇ ਦੇਖਦੇ ਨੇ, ਉਹਨਾਂ ਨੂੰ ਹਰ ਕੋਈ ਯਾਦ ਕਰ ਰਿਹਾ ਹੈ। ਬਾਲੀਵੁੱਡ ਦੇ ਉਹ ਹੀ ਮੈਨ ਜੋ ਅੱਜ ਚਲੇ ਗਏ ਨੇ, ਪਰ ਯਾਦਾਂ ਜਿਹੜੀਆਂ ਨੇ ਉਹ ਅੱਜ ਹਰ ਕੋਈ ਸਾਂਝੀਆਂ ਕਰ ਰਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਉਹ ਸਕਰੀਨ ਦੇ ਉੱਤੇ ਜਦੋਂ ਆਉਂਦੇ ਸੀਗੇ ਤਾਂ ਧੱਕ ਪਾ ਦਿੰਦੇ ਸੀਗੇ। ਹਰ ਕੋਈ ਉਹਨਾਂ ਦਾ ਫੈਨ, ਉਹਨਾਂ ਦਾ ਚਾਹਣ ਵਾਲਾ ਅੱਜ ਉਹਨਾਂ ਨੂੰ ਯਾਦ ਕਰ ਰਿਹਾ ਹੈ ਤੇ ਆਪਣੇ ਆਪਣੇ ਤਰੀਕੇ ਨਾਲ ਉਹਨਾਂ ਨੂੰ ਸ਼ਰਧਾਂਜਲੀ ਦੇ ਰਿਹਾ ਹੈ ਤੇ ਹਰ ਕੋਈ ਉਹਨਾਂ ਦੇ ਨਾਲ ਜੁੜੀਆਂ ਯਾਦਾਂ ਜਿਹੜੀਆਂ ਨੇ ਉਹ ਸਾਂਝੀਆਂ ਕਰ ਰਿਹਾ ਹੈ।